ਇੱਥੇ ਅਸੀਂ ਪਿਛਲੇ ਦਿਨੀ ਪ੍ਰੋਗਰਾਮ ਕਰਕੇ ਗਏ ਆ ਜਲ ਸਪਲਾਈ ਮੰਤਰੀ ਦੀ ਕੋਠੀ ਦੇ ਅੱਗੇ ਵੋਟਾਂ ਤੋਂ ਪਹਿਲਾਂ। ਉਸ ਦਿਨ ਸਾਨੂੰ 18 ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਦਵਾਈ ਸੀ। ਫਿਰ 26 ਤਰੀਕ ਨੂੰ ਸਾਡੇ ਇਕੱਠ ਦੇ ਵਿੱਚ ਮੁੰਡੀਆਂ ਸਾਹਿਬ ਬੋਲ ਕੇ ਗਏ ਸੀ ਵੀ 26 ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਤੁਹਾਡੀ ਪੱਕੀ ਮੀਟਿੰਗ ਹੋਊ ਤੇ ਤੁਹਾਡੇ ਮੰਗੇ ਮਸਲਿਆਂ ਦੇ ਹੱਲ ਹੋਵਾਂਗੇ। ਜਦੋਂ ਅਸੀਂ 26 ਤਰੀਕ ਨੂੰ ਪੰਜਾਬ ਭਵਨ ਜਾਂਦੇ ਆ ਤੇ ਸਾਨੂੰ ਇਹ ਮੈਸੇਜ ਆਉਂਦਾ ਵੀ ਤੁਹਾਡੀ ਇਹ ਮੁੱਖ ਮੰਤਰੀ ਪੰਜਾਬ ਨਾਲ ਕੋਈ ਮੀਟਿੰਗ। ਇਹਨਾਂ ਦਾ ਮਸਲਾ ਸਿਰਫ ਇੱਥੋਂ ਤੱਕ ਹੈ ਵੀ ਵੋਟਾਂ ਲਓ ਤੇ ਵੋਟਾਂ ਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਜਾਂ ਜਥੇਬੰਦੀ ਦੀਆਂ ਮੰਗਾਂ ਉਹਨਾਂ ਤੋਂ ਦਰਦ ਕਿਨਾਰਾ ਕਰ ਦਿਓ। ਸਾਡੀਆਂ ਮੰਗਾਂ ਨੇ ਲਿਸਟਮੈਂਟ ਤੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਪੱਕੇ ਕਰਨਾ, 1948 ਮੁਤਾਬਕ ਕਿਰਤ ਕਾਨੂੰਨ ਜਿਹੜੀਆਂ ਤਨਖਾਹਾਂ ਵਧੀਆਂ ਉਹਦੇ ਮੁਤਾਬਕ ਤਨਖਾਹ ਦਾ ਫੈਸਲਾ ਕਰਨਾ, 15ਵੀਂ ਲੇਬਰ ਖਾਸ ਫੈਸਲੇ ਦੇ ਮੁਤਾਬਕ ਤਨਖਾਹ ਵਧਾਉਣੀ, ਪੰਚਾਇਤੀਕਰਨ ਨਿੱਜੀਕਰਨ ਬੰਦ ਕਰਨਾ, ਸਕਾਡਾ ਸਿਸਟਮ ਬੰਦ ਕਰਨਾ, ਸਮੂਹ ਵਰਕਰਾਂ ਨੂੰ ਮੈਡੀਕਲ ਸਹੂਲਤ, EPFES ਦੀ ਸਹੂਲਤ ਦਿਵਾਉਣ ਵਾਲੀ ਆਦਿ ਮੰਗਾਂ ਨੇ।
ਸਪਲਾਈ ਮੰਤਰੀ ਸ਼ਾਮ ਨੂੰ 5:30 ਵਜੇ ਸਾਡੇ ਨਾਲ ਮੀਟਿੰਗ ਆ। ਜੇਕਰ ਸਾਡੀ ਮੀਟਿੰਗ ਨਹੀਂ ਕਰਦੇ ਤੇ ਸਾਡੀਆਂ ਮੰਗਾਂ ਤੇ ਮਸਲਿਆਂ ਦਾ ਹੱਲ ਨਹੀਂ ਕਰਦੇ, ਤਾਂ ਆਉਣ ਵਾਲੀ 27 ਤਰੀਕ ਨੂੰ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਦੇ ਅੱਗੇ ਵੱਡਾ ਇਕੱਠ ਪੂਰੇ ਬੱਚਿਆਂ ਦੇ ਪਰਿਵਾਰਾਂ ਸਮੇਤ ਲੈ ਕੇ ਆਵਾਂਗੇ ਔਰ ਉਹਨਾਂ ਤੱਕ ਨਹੀਂ ਉੱਠਾਂਗੇ ਜਦ ਤੱਕ ਸਾਡੀਆਂ ਮੰਗਾਂ ਤੇ ਮਸਲੇ ਹੱਲ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਜਲ supply sanitation contract worker union Punjab register number 31 ਦਾ ਸੂਬਾ ਪੱਧਰੀ ਧਰਨਾ ਸੀ। ਕੁਝ ਜ਼ਿਲ੍ਹਿਆਂ ਦੀ ਗਿਣਤੀ ਬੁਲਾਈ ਸੀ ਕਿਉਂਕਿ ਇੱਥੇ ਅਸੀਂ ਪਿਛਲੇ ਦਿਨੀ ਪ੍ਰੋਗਰਾਮ ਕਰਕੇ ਗਏ ਆ ਜਲ ਸਪਲਾਈ ਮੰਤਰੀ ਦੀ ਕੋਠੀ ਦੇ ਅੱਗੇ ਵੋਟਾਂ ਤੋਂ ਪਹਿਲਾਂ। ਉਸ ਦਿਨ ਸਾਨੂੰ 18 ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਦਵਾਈ ਸੀ। ਫਿਰ 26 ਤਰੀਕ ਨੂੰ ਸਾਡੇ ਇਕੱਠ ਦੇ ਵਿੱਚ ਮੁੰਡੀਆਂ ਸਾਹਿਬ ਬੋਲ ਕੇ ਗਏ ਸੀ ਵੀ 26 ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਤੁਹਾਡੀ ਪੱਕੀ ਮੀਟਿੰਗ ਹੋਊ ਤੇ ਤੁਹਾਡੇ ਮੰਗੇ ਮਸਲਿਆਂ ਦੇ ਹੱਲ ਹੋਵਾਂਗੇ। ਜਦੋਂ ਅਸੀਂ 26 ਤਰੀਕ ਨੂੰ ਪੰਜਾਬ ਭਵਨ ਜਾਂਦੇ ਆ ਤੇ ਸਾਨੂੰ ਇਹ ਮੈਸੇਜ ਆਉਂਦਾ ਵੀ ਤੁਹਾਡੀ ਇਹ ਮੁੱਖ ਮੰਤਰੀ ਪੰਜਾਬ ਨਾਲ ਕੋਈ ਮੀਟਿੰਗ ਨਹੀਂ। ਜਦੋਂ ਪਰ ਆਪਣੇ ਮੰਤਰੀ ਸਾਹਿਬ ਨਾਲ, ਜਲ ਸਪਲਾਈ ਮੰਤਰੀ ਨਾਲ ਤਾਲਮੇਲ ਕੀਤਾ ਜਾਂਦਾ, ਉੱਥੋਂ ਦੇ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ ਜਾਂਦਾ ਤੇ ਉਹ ਫੋਨ ਨਹੀਂ ਚੱਕਦੇ। ਫਿਰ ਕਹਿ ਦਿੰਦੇ ਵੀ ਅਸੀਂ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਬੈਠੇ ਆ, ਤੁਹਾਨੂੰ 10 ਮਿੰਟਾਂ ਬਾਅਦ ਦੱਸਦੇ। ਜਦੋਂ 10 ਮਿੰਟਾਂ ਬਾਅਦ ਵੀ ਕਾਲ ਕੀਤੀ ਜਾਂਦੀ ਆ, ਕੈਬਨਿਟ ਮੀਟਿੰਗ ਤੋਂ ਬਾਹਰ ਨਿਕਲਣ ਤੋਂ ਬਾਅਦ ਵੀ ਸਾਡੀ ਮੰਗ ਸੀ ਵੀ ਜਲ ਸਪਲਾਈ ਮੰਤਰੀ ਸਾਡੀ ਗੱਲ ਸੁਣ ਲੈਣ, ਮੁੱਖ ਮੰਤਰੀ ਭਾਵੇਂ ਬਾਅਦ 'ਚ ਬਹਿ ਜਾਣ, ਪਰ ਜਲ ਸਪਲਾਈ ਮੰਤਰੀ ਵੀ ਬੈਠਣ ਤੋਂ ਇਨਕਾਰ ਕਰਕੇ ਸਾਡੇ ਸਾਹਮਣੇ ਪੰਜਾਬ ਭਵਨ ਸਾਡੇ ਮੰਤਰੀ ਜਿਹੜੇ ਜਲ ਸਪਲਾਈ ਮੰਤਰੀ ਬੈਠੇ ਰਹੇ, ਪਰ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਇਹਨਾਂ ਦਾ ਮਸਲਾ ਸਿਰਫ ਇੱਥੋਂ ਤੱਕ ਹੈ ਵੀ ਵੋਟਾਂ ਲਓ ਤੇ ਵੋਟਾਂ ਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਜਾਂ ਜਥੇਬੰਦੀ ਦੀਆਂ ਮੰਗਾਂ ਉਹਨਾਂ ਤੋਂ ਦਰਦ ਕਿਨਾਰਾ ਕਰ ਦਿਓ। ਇਸ ਕਰਕੇ ਅਸੀਂ ਅੱਜ ਜਿਹੜਾ ਇੱਥੇ ਧਰਨਾ ਲਾ ਕੇ ਬੈਠੇ ਆ ਤੇ ਪ੍ਰਸ਼ਾਸਨ ਨੇ ਹੁਣ ਗੱਲਬਾਤ ਕੀਤੀ। 5:30 ਵਜੇ ਦਾ ਟਾਈਮ ਹੈ ਜਿਹੜਾ ਜਲ ਸਪਲਾਈ ਮੰਤਰੀ ਨੇ ਸਾਨੂੰ ਆਪਦੀ ਕੋਠੀ ਦਿੱਤਾ ਵਾ। ਮੈਂ ਪ੍ਰਸ਼ਾਸਨ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ, ਪ੍ਰਸ਼ਾਸਨ ਕਹਿੰਦਾ ਵੀ ਧਰਨਾ ਚੱਕ ਲਓ। ਅਸੀਂ ਕਿਹਾ ਵੀ ਤੁਹਾਨੂੰ ਯਕੀਨ ਹੈ ਵੀ ਮੰਤਰੀ ਸਾਹਿਬ ਹੁਣ ਮੀਟਿੰਗ ਸਾਡੇ ਨਾਲ ਕਰ ਲੈਣਗੇ, ਪਰ ਹਜੇ ਵੀ ਜਿਹੜਾ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਨਹੀਂ ਵਿਸ਼ਵਾਸ ਦਵਾ ਸਕਦੇ। ਮੰਤਰੀ ਸਾਹਿਬ ਮੀਟਿੰਗ ਕਰਨ ਨਾ ਕਰਨ, ਉਹ ਵੱਡੇ ਨੇ, ਉਹ ਬੈਠ ਸਕਦੇ ਤੇ ਬੈਠ ਲੈਣ, ਨਹੀਂ ਬੈਠ ਸਕਦੇ ਤਾਂ ਸਾਨੂੰ ਕੋਈ ਪੱਕਾ ਪਤਾ ਨਹੀਂ।
ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਜੀ?
ਸਾਡੀਆਂ ਮੰਗਾਂ ਨੇ ਲਿਸਟਮੈਂਟ ਤੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਪੱਕੇ ਕਰਨਾ, 1948 ਮੁਤਾਬਕ ਕਿਰਤ ਕਾਨੂੰਨ ਜਿਹੜੀਆਂ ਤਨਖਾਹਾਂ ਵਧੀਆਂ ਉਹਦੇ ਮੁਤਾਬਕ ਤਨਖਾਹ ਦਾ ਫੈਸਲਾ ਕਰਨਾ, 15ਵੀਂ ਲੇਬਰ ਖਾਸ ਫੈਸਲੇ ਦੇ ਮੁਤਾਬਕ ਤਨਖਾਹ ਵਧਾਉਣੀ, ਪੰਚਾਇਤੀਕਰਨ ਨਿੱਜੀਕਰਨ ਬੰਦ ਕਰਨਾ, ਸਕਾਡਾ ਸਿਸਟਮ ਬੰਦ ਕਰਨਾ, ਸਮੂਹ ਵਰਕਰਾਂ ਨੂੰ ਮੈਡੀਕਲ ਸਹੂਲਤ, EPF ES ਦੀ ਸਹੂਲਤ ਦਿਵਾਉਣ ਵਾਲੀ ਆਦਿ ਮੰਗਾਂ ਨੇ ਸਾਡੀਆਂ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੇ ਜਿੰਨਾ ਚਿਰ ਸਾਡੀ ਸਰਕਾਰ ਮੰਗ ਨਹੀਂ ਮੰਨਦੀ, ਅਸੀਂ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਇੱਥੇ ਰੱਖਿਆ ਵਾ ਆਪਣਾ 27 ਤਰੀਕ ਦਾ। ਜੇ 27 ਤਰੀਕ ਜੁਲਾਈ ਦਾ ਪ੍ਰੋਗਰਾਮ ਹੈ, ਪਰਿਵਾਰਾਂ ਬੱਚਿਆਂ ਸਮੇਤ ਅਸੀਂ ਪੂਰੀ ਤਿਆਰੀ ਕਰਕੇ ਆਵਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਅਸੀਂ ਇੱਥੇ ਮੋਰਚਾ 27 ਤਰੀਕ ਨੂੰ ਲਾਵਾਂਗੇ।
ਸਰ, ਮੇਰਾ ਨਾਮ ਕੁਲਦੀਪ ਸਿੰਘ ਬੁੱਢੇਵਾਲ। ਅੱਜ ਜਿਹੜਾ ਅਸੀਂ ਧਰਨਾ ਲਾਇਆ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਦੇ ਅੱਗੇ, ਇਹਦਾ ਸਾਡਾ ਮੇਨ ਮਕਸਦ ਆ ਧਰਨਾ ਲਾਉਣ ਦਾ ਵੀ ਜਲ ਸਪਲਾਈ ਸਕੀਮਾਂ ਤੇ ਦਫ਼ਤਰਾਂ ਦੇ ਵਿੱਚ ਜਿੰਨੇ ਵੀ ਆਊਟਸੋਰਸ ਇਨਲਿਸਟਮੈਂਟ ਕਾਮੇ ਨੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲਿਆ ਕੇ ਪੱਕਾ ਕੀਤਾ ਜਾਵੇ, 1948 ਮੁਤਾਬਕ ਜਿਹੜੀ ਤਨਖਾਹ ਵਾ ਉਹ ਦਿੱਤੀ ਜਾਵੇ ਤੇ ਜਲ ਸਪਲਾਈ ਸਕੀਮਾਂ ਤੇ ਸਕਾਡਾ ਸਿਸਟਮ ਤੇ ਪੰਚਾਇਤੀਕਰਨ ਬੰਦ ਕੀਤਾ ਜਾਵੇ। ਜਿਸ ਦੇ ਰੋਸ ਵਜੋਂ ਅਸੀਂ ਪਿਛਲੇ 26 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕਰਨ ਗਏ ਸੀ, ਪਰੰਤੂ ਮੁੱਖ ਮੰਤਰੀ ਪੰਜਾਬ ਨੇ ਮੀਟਿੰਗ ਸਾਡੇ ਨਾਲ ਨਹੀਂ ਕੀਤੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਕੋਠੀ ਅੱਗੇ ਧਰਨਾ ਲਾ ਕੇ ਬੈਠੇ ਹਾਂ।
ਅੱਛਾ, ਜੇ ਮੰਗਾਂ ਨਹੀਂ ਮੰਨੀਆਂ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਜੇਕਰ ਜਲ ਸਪਲਾਈ ਮੰਤਰੀ ਸ਼ਾਮ ਨੂੰ 5:30 ਵਜੇ ਸਾਡੇ ਨਾਲ ਮੀਟਿੰਗ ਆ, ਜੇਕਰ ਸਾਡੀ ਮੀਟਿੰਗ ਨਹੀਂ ਕਰਦੇ ਤੇ ਸਾਡੀਆਂ ਮੰਗਾਂ ਦੇ ਮਸਲਿਆਂ ਦਾ ਹੱਲ ਨਹੀਂ ਕਰਦੇ, ਤਾਂ ਆਉਣ ਵਾਲੀ 27 ਤਰੀਕ ਨੂੰ ਅਸੀਂ ਜਲ ਸਪਲਾਈ ਮੰਤਰੀ ਹਰਦੀਪ ਸਿੰਘ ਮੋਟੀਆਂ ਦੀ ਕੋਠੀ ਦੇ ਅੱਗੇ ਵੱਡਾ ਇਕੱਠ ਪੂਰੇ ਬੱਚਿਆਂ ਦੇ ਪਰਿਵਾਰਾਂ ਸਮੇਤ ਲੈ ਕੇ ਆਵਾਂਗੇ ਔਰ ਉਹਨਾਂ ਤੱਕ ਨਹੀਂ ਉੱਠਾਂਗੇ ਜਦ ਤੱਕ ਸਾਡੀਆਂ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ।